ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਜਿਹੜੇ ਵੀਰਾਂ ਭਰਾਵਾਂ ਨੇ ਨਵੀਆਂ ਅਪਾਇੰਟਮੈਂਟਾਂ, ਮਤਲਬ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੜੇ ਵੀਰਾਂ ਭਰਾਵਾਂ ਦੇ ਪੇਪਰ ਨਿਕਲੇ ਸੀ ਤੇ ਉਸ ਤੋਂ ਬਾਅਦ ਅਪਾਇੰਟਮੈਂਟਾਂ ਰਹੀਆਂ ਬੰਦ। ਹੁਣ ਅਪਾਇੰਟਮੈਂਟਾਂ ਓਪਨ ਹੋਈਆਂ ਪਿਛਲੇ ਹਫ਼ਤੇ ਤੋਂ, ਪਿਛਲੇ ਹਫ਼ਤੇ ਦੋ ਦੋ ਕੁ ਹਫ਼ਤੇ ਹੋ ਗਏ ਆ, ਠੀਕ ਹੈ, ਅਪਾਇੰਟਮੈਂਟਾਂ ਓਪਨ ਹੋਈਆਂ ਤੇ ਬੜੇ ਵੀਰਾਂ ਭਰਾਵਾਂ ਨੇ ਅਪਾਇੰਟਮੈਂਟਾਂ ਬੁੱਕ ਕੀਤੀਆਂ। ਘੱਟੋ ਘੱਟ ਵੀ ਟੋਟਲ ਜੇ ਆਪਾਂ ਲਾਈ ਜਾਵੇ, ਉਹ ਜਦੋਂ ਅਪਾਇੰਟਮੈਂਟਾਂ ਬੰਦ ਸੀ ਉਦੋਂ ਸਾਢੇ ਚਾਰ ਲੱਖ ਰੈਫਰੈਂਸ ਨੰਬਰ ਸੀ। ਉਸ ਤੋਂ ਬਾਅਦ ਹੁਣ ਜਿਹੜਾ ਰੈਫਰੈਂਸ ਨੰਬਰ ਆ ਉਹ ਸਾਢੇ ਸੱਤ ਲੱਖ ਪਹੁੰਚ ਗਿਆ। ਮਤਲਬ ਕਿ ਆਪਾਂ ਸਾਢੇ ਸਾਢੇ ਪੰਜ, ਸਾਢੇ ਛੇ, ਸਾਢੇ ਸੱਤ, ਮਤਲਬ ਕਿ ਤਿੰਨ ਕੁ ਲੱਖ ਬੰਦੇ ਨੇ ਅਪਾਇੰਟਮੈਂਟ ਜਿਹੜੀ ਆ ਆਪਾਂ ਕਹਿ ਲਈਏ ਕਿ ਅਪਲਾਈ ਕਰਤੀ ਫੇਰ ਤੋਂ, ਮਤਲਬ ਕਿ ਰੈਫਰੈਂਸ ਨੰਬਰ ਜਿਹਨਾਂ ਨੂੰ ਆਪਾਂ ਕਹੀਏ ਕਿ ਮਿਲ ਗਿਆ ਵਾ, ਠੀਕ ਹੈ। ਪਰ ਅਪਾਇੰਟਮੈਂਟ ਨਹੀਂ ਹਾਲੇ ਮਿਲੀ। ਅਪਾਇੰਟਮੈਂਟ ਕਦੋਂ ਤੱਕ ਮਿਲਣੀਆਂ ਸ਼ੁਰੂ ਹੋਣਗੀਆਂ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਕਦੋਂ ਦੀਆਂ ਅਪਾਇੰਟਮੈਂਟ ਮਿਲਣ ਦੇ ਚਾਂਸ ਹੈਗੇ ਆ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਆਪਾਂ ਗੱਲ ਕਰ ਲਾਂਗੇ ਇਸ ਵੀਡੀਓ ਦੇ ਵਿੱਚ ਫੈਮਿਲੀ ਵਾਲੀਆਂ ਅਪਾਇੰਟਮੈਂਟਾਂ ਬਾਰੇ ਕਿ ਫੈਮਿਲੀ ਵਾਲੀਆਂ ਅਪਾਇੰਟਮੈਂਟਾਂ ਕਦੋਂ ਤੱਕ ਓਪਨ ਹੋਣ ਦੇ ਚਾਂਸ ਹੈਗੇ ਆ। ਲਓ ਜੀ, ਫਿਰ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ, ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ, ਕੀ ਹਿਸਾਬ ਕਿਤਾਬ ਆ ਤੇ ਕਦੋਂ ਤੱਕ ਕਿਹੜੀਆਂ ਅਪਾਇੰਟਮੈਂਟਾਂ ਮਿਲਣੀਆਂ ਸ਼ੁਰੂ ਹੋਣਗੀਆਂ ਤੇ ਕਦੋਂ ਦੀਆਂ ਅਪਾਇੰਟਮੈਂਟਾਂ ਮਿਲਣ ਦੇ ਚਾਂਸ ਹੈਗੇ ਆ, ਠੀਕ ਆ। ਤੁਹਾਨੂੰ ਸਭ ਵੀ ਆਪਾਂ ਨੂੰ ਪਤਾ ਹੈ ਕਿ ਸਾਢੇ ਚਾਰ ਲੱਖ ਰੈਫਰੈਂਸ ਨੰਬਰ ਪਹਿਲਾਂ ਹੀ ਹੈਗਾ ਸੀ, ਪਹਿਲਾਂ ਹੀ ਉਹਨਾਂ ਨੇ ਵੰਡਿਆ ਪਿਆ ਸੀ। ਅਪਾਇੰਟਮੈਂਟ ਉਹਨਾਂ ਵਿੱਚ ਵੀ ਤਕਰੀਬਨ ਬੜੇ ਘੱਟ ਬੰਦਿਆਂ ਨੂੰ ਮਿਲੀਆਂ ਸੀ ਅਪਾਇੰਟਮੈਂਟਾਂ, ਠੀਕ ਆ। ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਜਦੋਂ ਅਪਾਇੰਟਮੈਂਟਾਂ ਨਵੀਆਂ ਓਪਨ ਕੀਤੀਆਂ, ਨਾਲ ਹੀ ਉਹਨਾਂ ਨੇ ਜਿਹੜੇ ਪਿਛਲੇ ਰੈਫਰੈਂਸ ਨੰਬਰ ਵੰਡੇ ਪਏ ਸੀ ਉਹਨਾਂ ਨੇ ਕਲੀਅਰ ਕਰਨੀਆਂ ਸ਼ੁਰੂ ਕਰਤੀਆਂ। ਤਕਰੀਬਨ ਤਕਰੀਬਨ ਹੁਣ ਚਾਰ ਸਾਢੇ ਚਾਰ ਲੱਖ ਜਿਹੜੀਆਂ ਪੁਰਾਣੀਆਂ ਅਪਾਇੰਟਮੈਂਟਾਂ, ਜਿਨ੍ਹਾਂ ਨੇ ਪਹਿਲਾਂ ਅਪਾਇੰਟਮੈਂਟਾਂ ਅਪਲਾਈ ਕੀਤੀਆਂ ਸੀ, ਉਹਨਾਂ ਨੂੰ ਤਕਰੀਬਨ ਤਕਰੀਬਨ ਜ਼ਿਆਦਾ ਬੰਦਿਆਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲ ਗਈਆਂ ਵਾ। ਕਿਉਂਕਿ ਇੰਨੀਆਂ ਜ਼ਿਆਦੀਆਂ ਅਪਾਇੰਟਮੈਂਟਾਂ ਹੋਣ ਦੇ ਕਾਰਨ ਜਿਹੜਾ ਆਪਾਂ ਕਹਿ ਲਈਏ ਕਿ ਨਵੰਬਰ ਜਿਹੜਾ ਨਵੰਬਰ ਦਾ ਹੁਣ ਜਿਹੜਾ ਰਹਿ ਗਿਆ ਵਾ, ਦੋ ਹਫ਼ਤੇ ਰਹਿ ਗਏ ਆ, ਠੀਕ ਹੈ, ਨਵੰਬਰ ਦਾ ਸਲੋਟ ਵੀ ਸਾਰਾ ਬੁੱਕ ਹੋ ਗਿਆ। ਪਲੱਸ ਦਸੰਬਰ ਦੇ ਜਿਹੜੇ ਚਾਰ ਹਫ਼ਤੇ ਆ, ਉਹਨਾਂ ਚਾਰਾਂ ਹਫ਼ਤਿਆਂ ਦੇ ਵਿੱਚ ਵੀ ਸਲੋਟ ਸਾਰੇ ਬੁੱਕ ਹੋ ਗਏ, ਕਿਉਂਕਿ ਅਪੁਆਇੰਟਮੈਂਟਾਂ ਬਹੁਤ ਜ਼ਿਆਦੀਆਂ ਸੀ। ਉਸ ਤੋਂ ਬਾਅਦ ਜਨਵਰੀ ਜਿਹੜਾ ਵਾ, ਜਨਵਰੀ ਦੇ ਵੀ ਤਕਰੀਬਨ ਸਾਰੇ ਹੀ ਸਲੋਟ ਜਿਹੜੇ ਆ ਬੁੱਕ ਕਰ ਦਿੱਤੇ ਗਏ, ਕਿਉਂਕਿ ਪਿਛਲੇ ਤੁਹਾਨੂੰ ਪਤਾ ਕਿ ਸਾਢੇ ਚਾਰ ਲੱਖ ਬੰਦਿਆਂ ਵਿੱਚੋਂ ਪਹਿਲਾਂ ਥੋੜ੍ਹਿਆਂ ਨੂੰ ਅਪੁਆਇੰਟਮੈਂਟਾਂ ਮਿਲੀਆਂ ਸੀ, ਬਾਕੀ ਸਾਰੇ ਬੰਦੇ ਜਿਹੜੇ ਵੇਟ ਕਰ ਰਹੇ ਸੀ, ਕੋਈ ਰਿਜੈਕਸ਼ਨ ਵਾਲੇ ਸੀ, ਕੋਈ ਕੋਈ ਰੀ ਅਪਲੋਡ ਵਾਲੇ ਸੀ, ਠੀਕ ਆ, ਕਈਆਂ ਨੂੰ ਕੋਈ ਪ੍ਰੋਬਲਮ ਸੀ, ਕਈਆਂ ਨੂੰ ਕੋਈ ਪ੍ਰੋਬਲਮ ਸੀ। ਉਹਨਾਂ ਸਾਰਿਆਂ ਸਾਰਾ ਕੁਝ ਸਹੀ ਹੋਣ ਤੋਂ ਬਾਅਦ ਉਹਨਾਂ ਨੂੰ ਅਪੁਆਇੰਟਮੈਂਟਾਂ ਮਿਲ ਗਈਆਂ ਅਤੇ ਤਕਰੀਬਨ ਤਾਂ ਆਪਾਂ ਕਹਿ ਲਈਏ ਕਿ ਫਰਵਰੀ ਦੇ ਅੱਧ ਦੀਆਂ ਆਪਾਂ ਕਹਿ ਲਈਏ ਕਿ ਅਪੁਆਇੰਟਮੈਂਟਾਂ ਦਾ ਸਲੋਟ ਹੋਇਆ ਬੁੱਕ ਹੋਏ ਪਿਆ ਤਕਰੀਬਨ, ਠੀਕ ਹੈ। ਉਹ ਹੁਣ ਪਹਿਲੇ ਹਫ਼ਤੇ ਵੀ ਹੋ ਸਕਦਾ ਵਾ, ਠੀਕ ਹੈ, ਅਤੇ ਦੂਜੇ ਹਫ਼ਤੇ ਵੀ ਹੋ ਸਕਦਾ ਵਾ। ਹੁਣ ਪਰ ਜਿਹੜੇ ਵੀਰ ਭਰਾਵਾਂ ਨੇ ਹੁਣ ਨਵੀਆਂ ਅਪੁਆਇੰਟਮੈਂਟਾਂ ਅਪਲਾਈ ਕੀਤੀਆਂ ਵਾ, ਉਹਨਾਂ ਨੂੰ ਰੈਫਰੈਂਸ ਨੰਬਰ ਮਿਲਿਆ, ਕਿਸੇ ਨੂੰ ਮਿਲਿਆ ਵਾ ਪੰਜ ਲੱਖ, ਕਿਸੇ ਨੂੰ ਛੇ ਲੱਖ, ਕਿਸੇ ਨੂੰ ਸਾਢੇ ਛੇ ਲੱਖ ਪਲੱਸ, ਕਿਸੇ ਨੂੰ ਸੱਤ ਲੱਖ, ਕਿਸੇ ਨੂੰ ਸੱਤ ਲੱਖ ਵੀਹ ਹਜ਼ਾਰ ਪਲੱਸ ਵੀ ਰੈਫਰੈਂਸ ਨੰਬਰ ਮਿਲੇ ਪਏ ਆ। ਪਰ ਹੁਣ ਵੀਰ ਭਰਾ ਸੋਚ ਰਿਹਾ ਕਿ ਸਾਨੂੰ ਅਪੁਆਇੰਟਮੈਂਟ ਕਦੋਂ ਤੱਕ ਮਿਲੂਗੀ। ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਜਿਹੜਾ ਅਪੁਆਇੰਟਮੈਂਟ ਮਿਲਣ ਦੇ ਜਿਹੜੇ ਚਾਂਸ ਹੈਗੇ ਵਾ, ਉਹ ਆਉਣ ਵਾਲੇ ਦਿਨਾਂ 'ਚ ਇੱਕ ਹਫ਼ਤੇ ਜਾਂ ਦੋ ਹਫ਼ਤੇ, ਵੱਧ ਤੋਂ ਵੱਧ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਤੁਹਾਨੂੰ ਜਿਹੜੇ ਵਾ ਅਪੁਆਇੰਟਮੈਂਟ ਮਿਲਣ ਦੇ ਚਾਂਸ ਹੈਗੇ ਵਾ, ਕਿਉਂਕਿ ਉਹਨਾਂ ਨੇ ਪਿਛਲਾ ਸਾਰਾ ਕੋਟਾ ਕਲੀਅਰ ਕਰਤਾ ਵਾ। ਹੁਣ ਨਵੀਆਂ ਅਪੁਆਇੰਟਮੈਂਟਾਂ ਵਾਲਾ ਹੀ ਕੋਟਾ ਉਹਨਾਂ ਨੇ ਕਲੀਅਰ ਕਰਨਾ ਵਾ, ਜਿਨ੍ਹਾਂ ਨੇ ਨਵੀਆਂ ਅਪੁਆਇੰਟਮੈਂਟਾਂ ਜਿਹੜੀਆਂ ਵਾ ਬੁੱਕ ਕੀਤੀਆਂ ਵਾ, ਠੀਕ ਹੈ, ਜਿਨ੍ਹਾਂ ਦਾ ਰੈਫਰੈਂਸ ਨੰਬਰ ਆਪਾਂ ਕਹਿ ਲਈਏ ਕਿ ਪੰਜ ਲੱਖ ਪਲੱਸ ਵਾ, ਸਾਢੇ ਛੇ ਲੱਖ, ਜਿਨ੍ਹਾਂ ਨੇ ਹੁਣ ਜਦੋਂ ਨਵੀਆਂ ਅਪੁਆਇੰਟਮੈਂਟਾਂ ਓਪਨ ਹੋਈਆਂ ਸੀ ਉਦੋਂ ਜਿਨ੍ਹਾਂ ਨੇ ਅਪੁਆਇੰਟਮੈਂਟਾਂ ਬੁੱਕ ਕੀਤੀਆਂ ਵਾ, ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲ ਚੁੱਕਿਆ ਅਤੇ ਸਾਰਾ ਕੁਝ ਜਿਨ੍ਹਾਂ ਦਾ ਸਹੀ ਵਾ, ਉਹਨਾਂ ਦਾ ਹੁਣ ਉਹਨਾਂ ਨੇ ਸ਼ੁਰੂ ਕਰਨਾ ਵਾ ਅਪੁਆਇੰਟਮੈਂਟਾਂ ਦੇਣੀਆਂ। ਅਤੇ ਮਿਲਣ ਦੇ ਕਦੋਂ ਦੇ ਚਾਂਸ ਵਾ, ਆਪਾਂ ਕਹਿ ਲਈਏ ਕਿ ਫਰਵਰੀ ਦੇ ਲਾਸਟ 'ਤੇ, ਮਾਰਚ ਅਤੇ ਅਪ੍ਰੈਲ, ਇਹ ਤਿੰਨ ਮਹੀਨੇ ਹੈਗੇ ਆ। ਫਰਵਰੀ, ਠੀਕ ਆ, ਮਾਰਚ ਅਤੇ ਅਪ੍ਰੈਲ, ਇਹ ਤਿੰਨ ਮਹੀਨਿਆਂ ਵਿੱਚ ਤੁਹਾਨੂੰ ਜਿਹੜੀਆਂ ਵਾ ਅਪੁਆਇੰਟਮੈਂਟਾਂ ਮਿਲਣ ਦੇ ਚਾਂਸ ਹੈਗੇ ਵਾ, ਠੀਕ ਆ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਕਿ ਫਰਵਰੀ ਵਿੱਚ ਪੇਪਰ ਵੀ ਓਪਨ ਹੋਣੇ ਵਾ ਨੈਕਸਟ ਈਅਰ। ਉਸ ਤੋਂ ਬਾਅਦ ਦੋ ਕੁ ਮਹੀਨਿਆਂ ਬਾਅਦ ਓਨੇ ਚਿਰ ਤੱਕ ਨਵੇਂ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ, ਅਤੇ ਉਹਨਾਂ ਚਿਰ ਤੋਂ ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਜਿਹੜੀਆਂ ਵਾ ਜਿਹੜੀਆਂ ਸਾਢੇ ਸੱਤ ਲੱਖ ਜਾਂ ਜਿੰਨਾ ਵੀ ਰੈਫਰੈਂਸ ਨੰਬਰ ਪਹੁੰਚਿਆ ਪਿਆ ਵਾ ਪਲੱਸ ਦਿੱਲੀ ਦਾ, ਇਹ ਸਾਰਾ ਉਹਨਾਂ ਨੇ ਉਸ ਤੋਂ ਪਹਿਲਾਂ ਪਹਿਲਾਂ ਕਲੀਅਰ ਕਰ ਦੇਣਾ ਵਾ। ਜਿੰਨਾ ਚਿਰ ਤੱਕ ਨਵੇਂ ਪੇਪਰ ਨਿਕਲਣੇ ਸ਼ੁਰੂ ਹੋ ਜਾਂਦੇ ਵਾ, ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਸਾਰੀਆਂ ਅਪੁਆਇੰਟਮੈਂਟਾਂ ਕਲੀਅਰ ਕਰ ਦੇਣੀਆਂ ਵਾ, ਠੀਕ ਆ। ਉਹ ਤੁਸੀਂ ਲਾਓ ਕਿ ਫਰਵਰੀ ਦੇ ਵਿੱਚ ਪੇਪਰ ਭਰੇ ਜਾਣੇ ਆ, ਮਾਰਚ ਅਤੇ ਅਪ੍ਰੈਲ, ਅਪ੍ਰੈਲ 'ਚ ਪੇਪਰ ਨਿਕਲਣੇ ਸ਼ੁਰੂ ਹੋਣੇ ਆ, ਅਪ੍ਰੈਲ ਤੱਕ ਉਹਨਾਂ ਨੇ ਜਿਹੜੀਆਂ ਵਾ ਇਹ ਤੁਹਾਡੇ ਤੁਹਾਨੂੰ ਅਪੁਆਇੰਟਮੈਂਟਾਂ ਮਿਲਣ ਦੇ ਚਾਂਸ ਹੈਗੇ ਆ। ਹੁਣ ਜਿਨ੍ਹਾਂ ਦਾ ਰੈਫਰੈਂਸ ਨੰਬਰ ਹੈਗਾ ਵਾ ਸੱਤ ਲੱਖ, ਉਹਨਾਂ ਨੂੰ ਭਾਵੇਂ ਤੁਹਾਨੂੰ ਫਰਵਰੀ ਦੇ ਲਾਸਟ 'ਤੇ ਮਿਲ ਜੇ, ਭਾਵੇਂ ਤੁਹਾਨੂੰ ਮਾਰਚ 'ਚ ਮਿਲ ਜੇ, ਭਾਵੇਂ ਤੁਹਾਨੂੰ ਅਪ੍ਰੈਲ 'ਚ ਮਿਲ ਜੇ, ਇਹੋ ਹੀ ਆ ਮੇਨ ਜਿਹੜੀਆਂ ਵਾ ਤਿੰਨ ਮਹੀਨੇ, ਇਹਨਾਂ ਤਿੰਨਾਂ ਵਿੱਚ ਮਿਲਦੇ ਜਿਹੜੇ ਵਾ ਚਾਂਸ ਹੈਗੇ ਵਾ ਅਪੁਆਇੰਟਮੈਂਟਾਂ, ਠੀਕ ਹੈ। ਅਤੇ ਜਿਹੜੇ ਵੀਰਾਂ ਭਰਾਵਾਂ ਨੇ ਨਵੀਆਂ ਅਪੁਆਇੰਟਮੈਂਟਾਂ ਬੁੱਕ ਕੀਤੀਆਂ ਵਾ, ਇਹ ਵੇਟ ਕਰੋ, ਟੈਨਸ਼ਨ ਨਾ ਲਓ, ਤੁਹਾਨੂੰ ਅਪੁਆਇੰਟਮੈਂਟਾਂ ਜ਼ਰੂਰ ਮਿਲਣਗੀਆਂ। ਕਿਉਂਕਿ ਤੁਸੀਂ ਕਈ ਵੀਰ ਭਰਾ ਸੋਚ ਰਹੇ ਹੋਣੇ ਕਿ ਨਵੇਂ ਪੇਪਰ ਵੀ ਓਪਨ ਹੋਣ ਵਾਲੇ, ਤੁਹਾਨੂੰ ਸਾਨੂੰ ਤਾਂ ਹਾਲੇ ਤੱਕ ਅਪੁਆਇੰਟਮੈਂਟਾਂ ਨਹੀਂ ਮਿਲੀਆਂ। ਤੁਸੀਂ ਉਸ ਚੀਜ਼ ਦੀ ਟੈਨਸ਼ਨ ਨਾ ਲਓ, ਤੁਹਾਨੂੰ ਅਪੁਆਇੰਟਮੈਂਟ ਵੀ ਮਿਲੂਗੀ, ਤੁਹਾਡਾ ਵੀਜ਼ਾ ਵੀ ਲੱਗੂਗਾ।
ਲਓ ਜੀ ਮਿੱਤਰੋ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੂਜੇ ਟੌਪਿਕ ਬਾਰੇ, ਫੈਮਿਲੀ ਵਾਲੇ ਅਪੁਆਇੰਟਮੈਂਟ ਬਾਰੇ। ਜਿਹੜੇ ਬੜੇ ਵੀਰ ਭਰਾਵਾਂ ਦੇ ਮੈਸੇਜ ਆਉਂਦੇ ਕਿ ਸਾਡੇ ਫੈਮਿਲੀ ਨੂੰ ਲੈਣ ਵਾਸਤੇ ਨਿਕਲੇ ਪਏ ਆ, ਪਰ ਸਾਨੂੰ ਅਪੁਆਇੰਟਮੈਂਟ ਨਹੀਂ ਮਿਲ ਰਹੀ, ਅਪੁਆਇੰਟਮੈਂਟਾਂ ਓਪਨ ਹੀ ਨਹੀਂ ਹੋ ਰਹੀਆਂ, ਕਦੋਂ ਅਪੁਆਇੰਟਮੈਂਟਾਂ ਓਪਨ ਹੋਣਗੀਆਂ, ਇਸ ਬਾਰੇ ਦੱਸਿਓ। ਹਾਂਜੀ ਮਿੱਤਰੋ, ਵੀ ਨਵੀਂ ਨਵੀਆਂ ਅਪੁਆਇੰਟਮੈਂਟਾਂ ਫੈਮਿਲੀ ਵਾਲੀਆਂ ਵਾ, ਇਹ ਓਪਨ ਹੋਣ ਦੇ ਜਿਹੜੇ ਚਾਂਸ ਹੈਗੇ ਵਾ, ਅੱਜ ਹੈਗਾ ਵਾ ਮੰਗਲਵਾਰ, ਠੀਕ ਆ, ਬੁੱਧਵਾਰ, ਕੱਲ੍ਹ, ਵੀਰਵਾਰ, ਸ਼ੁੱਕਰ, ਠੀਕ ਆ, ਬੁੱਧ, ਵੀਰ, ਸ਼ੁੱਕਰ, ਆਹ ਹਫ਼ਤੇ ਦੇ ਵਿੱਚ ਵਿੱਚ ਓਪਨ ਹੋਣ ਦੇ ਚਾਂਸ ਹੈਗੇ ਵਾ ਫੈਮਿਲੀ ਵਾਲੀਆਂ ਅਪੁਆਇੰਟਮੈਂਟਾਂ ਵੀ। ਪਰ ਹਾਲੇ ਕੋਈ ਫਿਕਸ ਉਹਨਾਂ ਵੱਲੋਂ ਦੱਸਿਆ ਨਹੀਂ ਗਿਆ, ਪਰ ਉਂਝ ਚਾਂਸ ਹੈਗੇ ਆ ਓਪਨ ਹੋਣ ਦੇ ਆਹ ਹਫ਼ਤੇ ਦੇ ਵਿੱਚ ਵਿੱਚ ਨਵੀਆਂ ਅਪੁਆਇੰਟਮੈਂਟਾਂ ਫੈਮਿਲੀ ਵਾਲੀਆਂ। ਅਤੇ ਜਿਹੜੇ ਵੀਰ ਭਰਾ ਨੇ ਕੋਈ ਮਤਲਬ ਕਿ ਅਪੁਆਇੰਟਮੈਂਟਾਂ ਬਾਰੇ ਲੈਣਾ ਹੋਵੇ, ਜਦੋਂ ਹੀ ਕੋਈ ਆਪਾਂ ਨੂੰ ਅਪਡੇਟ ਮਿਲੂਗੀ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸ ਦੇਵਾਂਗੇ, ਅਤੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਅਪੁਆਇੰਟਮੈਂਟਾਂ ਵਾ ਉਹ ਕਦੋਂ ਓਪਨ ਹੋਣੀਆਂ ਵਾ ਜਾਂ ਕਦੋਂ ਓਪਨ ਹੋਈਆਂ ਵਾ, ਠੀਕ ਹੈ। ਇਹ ਨਿੱਕੀ ਜਿਹੀ ਅਪਡੇਟ ਵਾ ਜਿਹੜੇ ਵੀਰ ਭਰਾ ਫੈਮਿਲੀ ਵਾਲੇ ਪੇਪਰਾਂ ਦੀ ਵੇਟ ਕਰ ਰਹੇ ਆ, ਫੈਮਿਲੀ ਵਾਲੇ ਅਪੁਆਇੰਟਮੈਂਟਾਂ ਦੀ ਵੇਟ ਕਰ ਰਹੇ ਆ। ਅਤੇ ਜਿਨ੍ਹਾਂ ਨੇ ਵੀਰ ਭਰਾਵਾਂ ਨੇ ਨਵੇਂ ਆਪਣੇ ਭਰੀਆਂ ਪਈਆਂ, ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲੇ ਪਏ ਆ ਦੂਜੇ ਨਾਈਨ ਮੰਥ ਵਾਲੇ ਪੇਪਰਾਂ 'ਤੇ, ਉਹ ਟੈਨਸ਼ਨ ਨਾ ਲਓ, ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲਣੀਆਂ ਵਾ, ਪਰ ਥੋੜ੍ਹੀ ਜਿਹੀ ਵੇਟ ਕਰੋ, ਤੁਹਾਨੂੰ ਵੇਟ ਕਰਨੀ ਪੈਣੀ ਆ ਥੋੜ੍ਹੀ ਜਿਹੀ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਉਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।